ਹਾਂਜੀ ਦੋਸਤੋ, ਉਮੀਦ ਆ ਤੁਸੀਂ ਠੀਕ ਠਾਕ ਹੋ। ਸਵਾਗਤ ਹੈ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ। ਮੇਰਾ ਨਾਮ ਮਨਪ੍ਰੀਤ। ਜਿਵੇਂ ਤੁਹਾਨੂੰ ਪਤਾ, ਆਪਾਂ ਇੱਕ ਸੀਰੀਜ਼ ਸ਼ੁਰੂ ਕੀਤੀ ਆ, ਜਿਸ ਦੇ ਚੱਲਦੇ ਹੋਏ ਆਪਾਂ ਦੁਨੀਆ ਭਰ ਦੀਆਂ ਮਹਾਨ ਔਰਤਾਂ ਬਾਰੇ ਗੱਲਬਾਤ ਕਰਦੇ ਹਾਂ। ਪਿਛਲੇ ਕੁਛ ਦਿਨਾਂ ਤੋਂ ਨੈਟਵਰਕ ਪ੍ਰੋਬਲਮ ਹੋਣ ਕਰਕੇ ਵੀਡੀਓ ਥੋੜ੍ਹੀਆਂ ਛੋਟੀਆਂ ਆ ਰਹੀਆਂ ਨੇ ਅਤੇ ਲਗਭਗ ਉਨੀਆਂ ਵਧੀਆ ਨਹੀਂ ਆ ਰਹੀਆਂ। ਸੋ ਕੱਲ੍ਹ ਤੋਂ ਮੇ ਬੀ ਰੈਗੂਲਰ ਹੋ ਜਾਣਗੀਆਂ, but I am trying my best ਕਿ ਮੈਂ ਰੋਜ਼ ਨਾ ਕੁਛ ਨਾ ਕੁਛ ਅਪਲੋਡ ਤੁਹਾਡੇ ਲਈ ਚੰਗਾ ਕਰਦੀ ਰਹਾਂ। ਸੋ ਅੱਜ ਆਪਾਂ ਗੱਲ ਕਰਾਂਗੇ ਇੱਕ ਅਜਿਹੀ ਸ਼ਖਸੀਅਤ ਦੀ ਜਿਨ੍ਹਾਂ ਨੇ ਭਾਰਤ ਦੀ ਆਜ਼ਾਦੀ ਦੇ ਲੜਾਈ ਵਿੱਚ ਹੌਸਲੇ ਅਤੇ ਦ੍ਰਿੜਤਾ ਨਾਲ ਇੱਕ ਨਵੀਂ ਮਿਸਾਲ ਕਾਇਮ ਕੀਤੀ। ਉਹ ਸਿਰਫ ਇੱਕ ਡਾਕਟਰ ਹੀ ਨਹੀਂ, ਸਗੋਂ ਕ੍ਰਾਂਤੀਕਾਰੀ ਅਤੇ azad hind fauj ਦੀ ਜਿਹੜੀ ਰਾਣੀ ਝਾਂਸੀ ਰੈਜੀਮੈਂਟ ਦੇ ਆਗੂ ਵੀ ਸਨ, ਡਾਕਟਰ ਲਕਸ਼ਮੀ ਸਹਿਗਲ। ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਉਹ ਆਪਣੀ ਜ਼ਿੰਦਗੀ ਦਾ ਪ੍ਰੇਰਨਾ ਸਰੋਤ ਨੇ। ਉਹਨਾਂ ਦਾ ਜਨਮ ਚੌਵੀ ਅਕਤੂਬਰ ਉੱਨੀ ਸੌ ਚੌਦਾਂ ਨੂੰ ਹੋਇਆ ਅਤੇ ਉਹਨਾਂ ਨੇ ਭਾਰਤ ਜਿਹੜੀ ਸੁਤੰਤਰਤਾ ਦੇ ਅੰਦੋਲਨ ਵਿੱਚ ਕ੍ਰਾਂਤੀਕਾਰੀ ਔਰਤ ਸੀਗੀ ਅਤੇ ਇੱਕ ਭਾਰਤੀ ਰਾਸ਼ਟਰੀ ਸੈਨਾ ਦੀ ਅਧਿਕਾਰੀ ਸੀ ਅਤੇ ਆਜ਼ਾਦ ਹਿੰਦ ਸਰਕਾਰ ਵਿੱਚ ਮਹਿਲਾ ਮਾਮਲਿਆਂ ਦੀ ਮੰਤਰੀ ਸੀ। ਲਕਸ਼ਮੀ ਨੂੰ ਆਮ ਤੌਰ 'ਤੇ ਮਤਲਬ ਭਾਰਤ ਵਿੱਚ ਕੈਪਟਨ ਵਜੋਂ ਵੀ ਜਾਣਿਆ ਜਾਂਦਾ, ਜਦੋਂ ਦੂਸਰੇ ਵਿਸ਼ਵ ਯੁੱਧ ਦੌਰਾਨ ਉਹਨਾਂ ਨੇ ਮਤਲਬ ਬਰਮਾ ਦੇ ਵਿੱਚ ਐਜ ਅ ਕੈਪਟਨ ਉਹਨਾਂ ਨੇ ਕੰਮ ਕੀਤਾ ਸੀਗਾ ਅਤੇ ਉਸ ਬਾਰੇ ਆਪਾਂ ਅੱਗੇ ਜਾ ਕੇ ਜਿਹੜੀ ਇਹ ਗੱਲ ਕਰਾਂਗੇ ਅਤੇ ਕੋਸ਼ਿਸ਼ ਕਰਾਂਗੇ ਆਪਾਂ ਵੀਡੀਓ ਘੱਟ ਲੰਬੀ ਰੱਖੀਏ, ਕਿਉਂਕਿ ਨੈਟਵਰਕ ਦਾ ਇਸ਼ੂ ਆ। ਤਾਂ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਉਹਨਾਂ ਦੀ ਅਰਲੀ ਏਜ ਬਾਰੇ, ਤਾਂ ਉਹਨਾਂ ਦਾ ਜਨਮ ਚੌਵੀ ਅਕਤੂਬਰ ਉੱਨੀ ਸੌ ਚੌਦਾਂ ਨੂੰ ਹੋਇਆ ਸੀਗਾ ਅਤੇ ਉਹਨਾਂ ਦੇ ਜਿਹੜੇ ਪਿਤਾ ਸੀਗੇ ਉਹ ਵਕੀਲ ਸੀਗੇ। ਅਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਉਨ ਮ੍ਰਿਣਾਲਿਨੀ ਸਾਰਾਭਾਈ ਉਹਨਾਂ ਦੀ ਵੱਡੀ ਭੈਣ ਹੈ। ਜੇ ਆਪਾਂ ਗੱਲ ਕਰੀਏ ਲਕਸ਼ਮੀ ਨੇ ਜਿਹੜੀ ਮੈਰੀਜ਼ ਕਾਲਜ ਦੇ ਵਿੱਚ ਪੜ੍ਹਾਈ ਕੀਤੀ, ਬਾਅਦ ਵਿੱਚ ਉਹਨਾਂ ਨੇ ਦਵਾਈ ਦੀ ਪੜ੍ਹਾਈ, ਜਿਹਨੂੰ ਆਪਾਂ ਐਮ ਡੀ ਕਹਿ ਦਿੰਦੇ ਹਾਂ, ਮਾਸਟਰ ਇਨ ਮੈਡੀਸਨ, ਉਹ ਕਰਨ ਦਾ ਫੈਸਲਾ ਕੀਤਾ ਅਤੇ ਉੱਨੀ ਸੌ ਅਠੱਤੀ ਵਿੱਚ ਉਹਨਾਂ ਨੇ ਮਦਰਾਸ ਮੈਡੀਕਲ ਕਾਲਜ ਤੋਂ ਐਮ ਬੀ ਬੀ ਐਸ ਦੀ ਡਿਗਰੀ ਪ੍ਰਾਪਤ ਕੀਤੀ। ਇੱਕ ਸਾਲ ਬਾਅਦ ਉਹਨਾਂ ਨੇ ਗਾਇਨੋਕੋਲੋਜੀ ਅਤੇ ਪ੍ਰਸੂਤੀ ਵਿਗਿਆਨ ਦੇ ਵਿੱਚ ਡਿਪਲੋਮਾ ਪ੍ਰਾਪਤ ਕੀਤਾ ਅਤੇ ਫਿਰ ਉਹ ਮਤਲਬ ਕਸਤੂਰਬਾ ਦੇ ਜਿਹੜੇ ਗਾਂਧੀ ਹਸਪਤਾਲ ਵਿੱਚ ਉਹਨਾਂ ਨੇ ਇੱਕ ਡਾਕਟਰ ਵਜੋਂ ਕੰਮ ਕੀਤਾ ਅਤੇ ਉੱਨੀ ਸੌ ਚਾਲੀ ਵਿੱਚ ਉਹ ਉਹਨਾਂ ਦਾ ਪਾਇਲਟ ਪੀ ਕੇ ਜੈਨ ਨਾਲ ਵਿਆਹ ਹੋਇਆ, ਜਿਹੜਾ ਕਿ ਅਸਫਲ ਰਿਹਾ। ਉਸ ਤੋਂ ਬਾਅਦ ਉਹ ਸਿੰਗਾਪੁਰ ਲਈ ਰਵਾਨਾ ਹੋ ਗਏ ਅਤੇ ਫਿਰ ਉਹਨਾਂ ਨੇ ਇੱਥੇ ਸਿੰਗਾਪੁਰ ਵਿੱਚ ਆਪਣੀ ਰਿਹਾਇਸ਼ ਦੇ ਦੌਰਾਨ subhash chandra bose ਦੀ indian national army ਦੇ ਕੁਝ ਮੈਂਬਰਾਂ ਨੂੰ ਮਿਲੇ। ਅਤੇ ਫਿਰ ਉਹ ਆਜ਼ਾਦ ਫੌਜ ਦੀ ਜੇ ਆਪਾਂ ਗੱਲ ਕਰੀਏ, ਉੱਨੀ ਸੌ ਬਿਆਲੀ ਵਿੱਚ ਬ੍ਰਿਟਿਸ਼ ਦੁਆਰਾ ਜਾਪਾਨੀਆਂ ਨੂੰ ਸਿੰਗਾਪੁਰ ਦੇ ਸਮਰਪਣ ਦੌਰਾਨ ਲਕਸ਼ਮੀ ਬਾਈ ਨੇ ਜਿਹੜੇ ਜ਼ਖਮੀ ਜੰਗੀ ਕੈਦੀਆਂ ਦੀ ਸਹਾਇਤਾ ਕੀਤੀ। ਉਹਨਾਂ ਨੇ ਬਹੁਤ ਸਾਰੇ ਇੱਕ ਭਾਰਤੀ ਸੁਤੰਤਰਤਾ ਸੈਨਾ ਬਣਾਉਣ ਵਿੱਚ ਉਹ ਲਾਈਕ ਦਿਲਚਸਪੀ ਰੱਖਦੇ ਸੀਗੇ ਅਤੇ ਉਹਨਾਂ ਨੇ ਸਿੰਗਾਪੁਰ ਵਿੱਚ ਵੀ ਕਈ ਮਤਲਬ ਰਾਸ਼ਟਰ ਰਾਸ਼ਟਰਵਾਦੀ ਭਾਰਤੀ ਕੰਮ ਕਰ ਰਹੇ ਸੀਗੇ ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਵੀ ਕੰਮ ਕੀਤਾ।
ਅਤੇ ਜੇ ਉਸ ਤੋਂ ਬਾਅਦ ਗੱਲ ਕਰੀਏ ਤਾਂ ਜਿਹੜੇ ਪਿਛੋਕੜ ਦੀ, ਜਦੋਂ ਸੁਭਾਸ਼ ਚੰਦਰ ਬੋਸ ਦੋ ਜੁਲਾਈ ਉੱਨੀ ਸੌ ਤਰਤਾਲੀ ਨੂੰ ਸਿੰਗਾਪੁਰ ਪਹੁੰਚੇ ਤਾਂ ਅੰਦੋਲਨ ਦਾ ਪੁਨਰਗਠਨ ਕੀਤਾ ਗਿਆ। ਲਕਸ਼ਮੀ ਸਹਿਗਲ ਨੇ ਬਾਅਦ ਵਿੱਚ ਲਿਖਿਆ ਕਿ ਦੂਜੀ ਜਨਤਕ ਮੀਟਿੰਗ ਵਿੱਚ netaji ਨੇ ਇਹ ਕਹਿ ਕੇ ਇੱਕ ਬੰਬ ਸੁੱਟਿਆ ਗਿਆ ਹੈ, ਇਹ ਕਹਿ ਕੇ ਕਿ ਮਹਿਲਾ ਪੈਦਲ ਰੈਜੀਮੈਂਟ ਬਣਾਉਣ ਦਾ ਇਰਾਦਾ ਸੀ ਅਤੇ ਜਿਹਦਾ ਨਾਮ ਝਾਂਸੀ ਦੀ ਰਾਣੀ ਦੇ ਨਾਮ ਉੱਤੇ ਰੱਖਿਆ ਜਾਣਾ ਸੀ, ਜਿਸ ਨੇ ਅਠਾਰਾਂ ਸੌ ਸਤਵੰਜਾ ਵਿੱਚ ਅੰਗਰੇਜ਼ਾਂ ਦੇ ਵਿਰੁੱਧ ਮਤਲਬ ਬਹਾਦਰੀ ਨਾਲ ਲੜਿਆ। ਅਤੇ ਉਹਨਾਂ ਨੇ ਦੱਸਿਆ ਅਤੇ ਉਹ ਕਹਿੰਦੇ ਵੀ ਮੈਂ ਸ਼ਾਮਲ ਹੋਣ ਲਈ ਤਿਆਰ ਸੀਗੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਉਤਸ਼ਾਹ ਨਾਲ ਆਪਣਾ ਹੁੰਗਾਰਾ ਭਰਿਆ ਸੀਗਾ ਅਤੇ ਡਾਕਟਰ ਲਕਸ਼ਮੀ ਕੈਪਟਨ ਬਣ ਗਈ ਅਤੇ ਅਜਿਹਾ ਇੱਕ ਨਾਮ ਅਤੇ ਪਹਿਚਾਣ ਉਹਦੇ ਜੀਵਨ ਭਰ ਦੇ ਵਿੱਚ ਮਤਲਬ ਸੰਜੋਗ ਰਹੇ ਰਹਿਣਗੇ। ਅਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਮਤਲਬ ਬ ਬਾਅਦ ਦੇ ਸਾਲਾਂ ਦੀ, ਤਾਂ ਉੱਨੀ ਸੌ ਇਕਹੱਤਰ ਵਿੱਚ ਲਕਸ਼ਮੀ ਭਾਰਤੀ ਕਮਿਊਨਿਸਟ ਪਾਰਟੀ ਵਿੱਚ ਜਿਹੜੀ ਮਾਰਕਸਵਾਦੀ ਸੀ ਉਹਦੇ ਵਿੱਚ ਸ਼ਾਮਲ ਹੋ ਗਏ ਅਤੇ ਉਹਦੇ ਵਿੱਚ ਉਹਨੇ ਆਪਣਾ ਲਗਾਤਾਰ ਕੰਮ ਕੀਤਾ ਅਤੇ ਉੱਨੀ ਸੌ ਇਕਿਆਸੀ ਵਿੱਚ All India Democratic Women Association ਦੇ ਸਥਾਪਕ ਮੈਂਬਰਾਂ ਵਿੱਚੋਂ ਉਹ ਇੱਕ ਸੀ। ਉਹਨਾਂ ਨੇ ਆਪਣੀਆਂ ਗਤੀਵਿਧੀਆਂ ਅਤੇ ਮੁਹਿੰਮਾਂ ਲਗਾਤਾਰ ਜਿਹੜੀਆਂ ਅੱਗੇ ਰੱਖੀਆਂ ਅਤੇ ਦਸੰਬਰ ਉੱਨੀ ਸੌ ਚੌਵੀ ਵਿੱਚ ਗ੍ਰੈਸ ਗੈਸ ਤਰਾਸਦੀ ਤੋਂ ਬਾਅਦ ਭੋਪਾਲ ਲਈ ਇੱਕ ਮੈਡੀਕਲ ਟੀਮ ਦੀ ਉਹਨਾਂ ਨੇ ਅਗਵਾਈ ਕੀਤੀ ਅਤੇ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਦੇ ਬਾਅਦ ਕਾਨਪੁਰ ਵਿੱਚ ਉਹਨਾਂ ਨੇ ਸ਼ਾਂਤੀ ਬਹਾਲ ਕਰਨ ਲਈ ਕੰਮ ਕੀਤਾ ਅਤੇ ਉੱਨੀ ਸੌ ਛਿਆਨਵੇਂ ਵਿੱਚ ਉਹਨਾਂ ਨੇ ਬੰਗਲੌਰ ਵਿੱਚ ਮਿਸ ਵਰਲਡ ਮੁਕਾਬਲੇ ਦੇ ਵਿਰੁੱਧ ਇੱਕ ਮੁਹਿੰਮ ਵਿੱਚ ਭਾਗ ਲੈਣ ਲਈ ਉਹਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਹ ਦੋ ਹਜ਼ਾਰ ਛੇ ਦੇ ਵਿੱਚ ਬਾਨਵੇਂ ਸਾਲ ਦੀ ਉਮਰ ਵਿੱਚ ਕਾਨਪੁਰ ਵਿੱਚ ਆਪਣੇ ਕਲੀਨਿਕ ਵਿੱਚ ਲਗਾਤਾਰ ਮਰੀਜ਼ਾਂ ਨੂੰ ਦੇਖ ਰਹੇ ਸੀ। ਅਤੇ ਦੋ ਹਜ਼ਾਰ ਦੋ ਦੀਆਂ ਭਾਰਤੀ ਰਾਸ਼ਟਰਪਤੀ ਚੋਣਾਂ ਵਿੱਚ ਚਾਰ ਖੱਬੇ ਪੱਖੀਆਂ ਪਾਰਟੀਆਂ ਭਾਰਤੀ ਕਮਿਊਨਿਸਟ ਪਾਰਟੀ, ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ, ਰੈਵੋਲਿਊਸ਼ਨਰੀ ਸੋਸ਼ਲ ਪਾਰਟੀ ਅਤੇ ਆਲ ਇੰਡੀਆ ਫਾਰਵਰਡ ਬਲਾਕ ਨੇ ਸਹਿਗਲ ਨੂੰ ਰਾਸ਼ਟਰਪਤੀ ਚੋਣਾਂ ਵਿੱਚ ਉਮੀਦਵਾਰ ਵਜੋਂ ਨਾਮਜ਼ਦ ਕੀਤਾ। ਉਹ ਏ ਪੀ ਜੇ ਅਬਦੁਲ ਕਲਾਮ ਦੀ ਇਕਲੌਤੀ ਮਤਲਬ ਵਿਰੋਧੀ ਸੀ ਆਪ ਜੋ ਕਿ ਉਦੋਂ ਮਤਲਬ ਜਿੱਤ ਕੇ ਉੱਥੇ ਆਏ। ਅਤੇ ਨਿੱਜੀ ਜੀਵਨ ਦੇ ਵਿੱਚ ਉਹਨਾਂ ਦਾ ਜਿਹੜਾ ਵਿਆਹ ਸੀਗਾ ਮਾਰਚ ਉੱਨੀ ਸੌ ਸੰਤਾਲੀ ਦੇ ਵਿੱਚ ਹੋਇਆ ਸੀਗਾ ਅਤੇ ਫਿਰ ਉਹ ਕਾਨਪੁਰ ਸੈਟਲ ਹੋਏ ਅਤੇ ਉਹਨਾਂ ਨੇ ਇੱਥੇ ਆਪਣੀ ਡਾਕਟਰੀ ਦੀ ਜਿਹੜੀ ਪ੍ਰੈਕਟਿਸ ਸੀਗੀ ਉਹਨਾਂ ਨੇ ਜਾਰੀ ਰੱਖੀ ਅਤੇ ਬਹੁਤ ਲੋਕਾਂ ਦੀ ਸਹਾਇਤਾ ਕੀਤੀ। ਅਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਮੌਤ ਦੀ, ਤਾਂ ਉੱਨੀ ਜੁਲਾਈ ਦੋ ਹਜ਼ਾਰ ਬਾਰਾਂ ਨੂੰ ਸਹਿਗਲ ਨੂੰ ਦਿਲ ਦਾ ਦੌਰਾ ਪਿਆ ਅਤੇ ਤੇਈ ਜੁਲਾਈ ਦੋ ਹਜ਼ਾਰ ਬਾਰਾਂ ਨੂੰ ਸਵੇਰੇ ਗਿਆਰਾਂ ਵੱਜ ਕੇ ਵੀਹ ਮਿੰਟਾਂ 'ਤੇ ਉਹਨਾਂ ਦੀ ਮੌਤ ਹੋ ਗਈ। ਸਤਾਨਵੇਂ ਸਾਲ ਦੀ ਉਮਰ ਵਿੱਚ ਕਾਨਪੁਰ ਵਿਖੇ ਉਹਨਾਂ ਦਾ ਸਰੀਰ ਮੈਡੀਕਲ ਖੋਜ ਲਈ ਗਣੇਸ਼ ਸ਼ੰਕਰ ਵਿਦਿਆਰਥੀ ਮੈਮੋਰੀਅਲ ਮੈਡੀਕਲ ਕਾਲਜ ਨੂੰ ਦਾਨ ਕੀਤਾ ਗਿਆ। ਅਤੇ ਜੇ ਆਪਾਂ ਗੱਲ ਕਰੀਏ ਅਵਾਰਡਸ ਦੀ, ਤਾਂ ਉੱਨੀ ਸੌ ਅਠਾਨਵੇਂ ਵਿੱਚ ਸਹਿਗਲ ਨੂੰ ਭਾਰਤ ਭਾਰਤੀ ਰਾਸ਼ਟਰਪਤੀ ਕੇ ਆਰ ਨਾਰਾਇਣ ਦੁਆਰਾ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ ਅਤੇ ਦੋ ਹਜ਼ਾਰ ਦਸ ਵਿੱਚ ਉਹਨਾਂ ਨੂੰ ਕਾਲੀਕਟ ਯੂਨੀਵਰਸਿਟੀ ਦੁਆਰਾ ਆਨਰੇਰੀ ਡਾਕਟਰੇਟ ਵਜੋਂ ਨਵਾਜਿਆ ਗਿਆ।
ਅਤੇ ਜੇ ਆਪਾਂ ਗੱਲ ਕਰੀਏ ਵੀ ਆਪਾਂ ਨੂੰ ਕੀ ਸਿੱਖਿਆ ਮਿਲਦੀ ਹੈ, ਤਾਂ ਆਪਾਂ ਨੂੰ ਉਹਨਾਂ ਦੇ ਜੀਵਨ ਤੋਂ ਇਹੀ ਸਿੱਖਿਆ ਮਿਲਦੀ ਆ ਕਿ ਆਪਾਂ ਨੂੰ ਦ੍ਰਿੜਤਾ ਨਾਲ ਅਤੇ ਸੇਵਾ ਨਾਲ ਅੱਗੇ ਆਪਣੇ ਜਿਹੜੇ ਕੰਮ ਨੇਗੇ ਕਰਨੇ ਚਾਹੀਦੇ ਨੇ। ਬਰਾਬਰੀ ਲਈ ਅਤੇ ਇਨਸਾਫ ਲਈ ਹਮੇਸ਼ਾ ਆਪਾਂ ਨੂੰ ਲੜਦੇ ਰਹਿਣਾ ਚਾਹੀਦਾ ਅਤੇ ਅਜਿਹੀਆਂ ਔਰਤਾਂ ਅਸਲ ਹੀਰੋ ਨੇਗੀਆਂ। ਅਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਉਮੀਦ ਆ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ ਅਤੇ ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਨਾਲ ਲੈ ਕੇ ਆਵਾਂਗੇ। ਉਦੋਂ ਤੱਕ ਤੁਸੀਂ ਇਹ ਵੀਡੀਓ ਦੇਖਦੇ ਰਹੋ। ਧੰਨਵਾਦ।